ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਸੂਈ ਸਵਾਈ ਅਤੇ ਇੱਕ ਗੱਬਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਲੋਪੋਕੇ ਚੋਗਾਵਾਂ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ 9592800635।
ਠੀਕ ਆ। ਤੁਸੀਂ ਤਾਂ ਤਿੰਨ ਝੋਟੀਆਂ ਪਾਉਣੀਆਂ ਨਾਲ।
ਵੀਰ ਜੀ, ਪਾਉਣੀਆਂ ਤੇ ਝੋਟੀਆਂ ਤਾਂ ਹੀ ਤੁਹਾਨੂੰ ਆਖਿਆ ਸੀ।
ਹਾਂਜੀ।
ਤੇ ਉਹ ਫਿਰ ਝੋਟੀਆਂ ਵਿਕ ਗਈਆਂ ਜੇ।
ਠੀਕ ਹੈ, ਠੀਕ ਹੈ।
ਲੱਦ ਗਈਆਂ ਦੋ।
ਹਾਂਜੀ, ਹਾਂਜੀ।
ਇੱਕ ਸਵੇਰੇ ਲੱਦ ਕੇ ਲੈ ਗਏ। ਮੈਂ ਚਲੋ ਤੁਸੀਂ ਆਏ ਜੇ, ਗਾਈਆਂ ਹੈਗੀਆਂ।
ਆਹ, ਵਹਿੜਾਂ ਦੀ ਪੰਜ ਪਸ਼ੂ ਪਾਉਣੇ ਸੀ ਉਤਨਾ ਟੋਟਲ, ਤਿੰਨ ਝੋਟੀਆਂ, ਦੋ ਵਹਿੜਾਂ ਦਿਖਾਉਣੀਆਂ ਸੀ। ਚਲੋ।
ਵੀਰ ਭਰਾ ਕੋਈ ਮਹਿੰ ਲੈਣ ਵਾਲਾ ਮੈਂ ਫੋਨ ਕਰ ਲਏ, ਉਸ ਦਾ ਮਹਾਰਾਜ ਦੀ ਕਿਰਪਾ ਹੋਈ ਤੇ ਸ਼ਾਮਾਂ ਤੱਕ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਸ਼ਾਮਾਂ ਤੱਕ ਤੇ ਮਹੀਆਂ ਵੀ ਆ ਜਾਣੀਆਂ।
ਕਰੀਏ ਸ਼ੁਰੂਆਤ ਜੀ?
ਹਾਂਜੀ।
ਗੱਬਣ ਤੋਂ ਕਰੀਏ ਜੀ?
ਹਾਂਜੀ, ਬਾਕੀ ਨਾ ਹੁਣ ਥੋੜੀ ਜਿਹੀ ਮਹਾਰਾਜ ਦੀ ਹੋਈ ਕਿਰਪਾ, ਧੁੱਪ ਨਿਕਲੀ ਆ।
ਹਾਂਜੀ, ਹਾਂਜੀ।
ਬਾਹਰ ਨਹੀਂ ਤਾਂ ਡੰਗਰਾਂ ਵਿਚਾਰਿਆਂ ਦਾ ਤਾਂ ਅੰਦਰ ਬੁਰਾ ਹਾਲ ਹੀ ਇੰਨਾ।
ਨਹੀਂ, ਔਖਾ ਹੋਇਆ ਪਿਆ। ਇੱਕ ਹੁਣ ਧੁੰਦ ਧੰਦ ਵੀ ਫੇਰ ਪੈਂਦਾ ਵੀ ਨਾ। ਤੇ ਵੀਰ ਜੀ ਦੱਸਿਓ ਕਿੰਨਵਾਂ ਸੂਆ ਸੂ ਗਈ ਆ?
ਆ ਗੱਬਣ?
ਹਾਂਜੀ।
ਇਹ ਵੀਰ ਜੀ ਦੂਜਾ ਸੂਆ ਸੂਣੀ ਜੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿੰਨੇ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਪਿਛਲੀ ਪਹਿਲੇ ਸੂਏ ਨੇ 20 ਕਿਲੋ ਦੁੱਧ ਦਿੱਤਾ ਜੇ।
ਠੀਕ ਹੈ, ਲਓ ਜੀ, ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ ਪਹਿਲਣ ਦਾ ਹੀ। ਥਣ ਵੀ ਜਿਹੜਾ
ਐਰਕਾਂ ਵੱਧ ਵੀ ਕੱਢ ਸਕਦੀ ਆ ਤੇ ਦਿਨ ਪੰਜ ਚਾਰ ਖੜਦੀ ਆ।
ਅੱਛਾ ਜੀ।
ਹਾਂ, 20 ਤੋਂ।
ਠੀਕ ਹੈ, ਠੀਕ ਹੈ। ਲਓ ਜੀ, ਆ ਜਿਹੜੇ ਲੜ ਲੁੜ ਜੇ ਸਾਰੇ ਅਜੇ ਕੱਢੂਗੀ ਕਰਮਾਂ ਵਾਲੀ, ਢਿੱਲਾਂ ਬਹੁਤ ਹੀ ਜ਼ਿਆਦਾ ਵਾ। ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਤੇ 20 ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਆ ਗਿਆ ਵਾ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ ਕਰਮਾਂ ਵਾਲੀ ਦਾ। ਇਹ ਖੋਲ ਦਿਓ ਭਾਜੀ, ਫਿਰ ਖੋਲ ਕੇ ਮਾੜਾ ਜਿਹਾ ਦਿਖਾ ਦਈਏ। ਲਓ ਜੀ, ਥਣ ਜਿਹੜਾ ਮੁੱਠੀਦਾਰ ਲੱਗਾ ਪਿਆ ਵਾ ਤੇ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਬਾਕੀ ਢਿੱਲਾਂ ਢੁੱਲਾਂ ਵੇਖ ਸਕਦੇ ਜੇ ਚੱਡੇ ਵੱਲ। ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਕਾਫੀ ਆ ਤੇ ਸੂਣ ਤੱਕ ਪੰਡਾ ਪਾ ਜਾਣੀਆਂ ਕਰਮਾਂ ਵਾਲੀ ਨੇ। ਹਫਤਾ ਖੜਦੀ ਭਾਜੀ ਅਜੇ?
ਪੰਜ ਚਾਰ, ਦੋ ਚਾਰ ਦਿਨ ਘੱਟ ਵੀ ਖੜ ਸਕਦੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਚਾਰ ਦਿਨ ਘੱਟ ਵੱਧ ਵੀ ਹੋ ਸਕਦੇ ਜੇ।
ਵਧੀਆ ਲੇਵਾ ਲੂਵਾ ਚੰਗਾ ਪਾਉਣਾ ਗਾ।
ਬਿਲਕੁਲ, ਬਿਲਕੁਲ ਜੀ, ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਲੈ ਹੀ ਜਾਣੇ ਪੰਜ ਕੁ ਦਿਨ। ਐਨ ਪੰਡਾਂ ਪਾਈਆਂ ਪਈਆਂ ਕਰਮਾਂ ਵਾਲੀ ਨੇ ਤੇ ਅਜੇ ਜਿੱਦਣ ਫੁੱਲ ਤਿਆਰ ਹੋ ਗਈ, ਉੱਠਣਾ ਬਹਿਣਾ ਔਖਾ ਹੋ ਜਾਊਗਾ। ਤੇ ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾ ਦਿੰਦੇ ਆਪਾਂ। ਐਨ ਕੱਲਾ ਕੱਲਾ ਲੱਗਾ ਪਿਆ ਵਾ। ਥਣ ਥੁਣ ਭਾਜੀ ਚੰਗੇ ਓਕੇ ਆ?
ਬਿਲਕੁਲ ਓਕੇ ਵੀਰ ਜੀ, ਓਕੇ।
ਠੀਕ ਆ, ਠੀਕ ਆ। ਲਓ ਜੀ, ਥਣ ਥੁਣ ਠੀਕ ਆ ਜੀ।
ਸ਼ਹਿਰ ਹੀ ਆਉਣ ਡਿਆ।
ਠੀਕ ਆ, ਠੀਕ ਆ। ਤੇ ਮੁੱਲ ਭਾਜੀ ਇਹਦਾ?
ਮੁੱਲ ਕਰ ਲਈਏ ਕਿ ਫੋਨ ਤੇ ਕਰ ਲਾਂਗੇ?
ਵੇਖ ਲਓ, ਮਰਜ਼ੀ ਤੁਹਾਡੀ।
ਹਾਂਜੀ।
ਮਰਜ਼ੀ ਤੁਹਾਡੀ।
ਚਲੋ, ਮੁੱਲ ਵੀਰ ਜੀ ਫਿਰ ਦੇ ਦਈਏ ਆਪਾਂ, ਜੇ ਵਹਿੜ ਦਾ ਦੁੱਧ ਹੁਣ ਚਵਾ ਦੇ 20 ਤੋਂ ਬਾਹਰ 22-23 ਕਿਲੋ ਦੁੱਧ ਚਵਾ ਦੇਵੇ ਤੇ ਆਪਾਂ ਭਾਵੇਂ 80-85 ਹਜ਼ਾਰ ਦੀ ਵੇਚ ਦਈਏ।
80-85 ਦੀ ਫਿਰ ਤੇ ਵਿਕਦੀ ਆ ਨਾ।
ਹਾਂ, ਹੁਣ 75,000 ਦੀ ਦੇ ਦਈਏ।
75 ਦੀ?
ਹਾਂਜੀ।
ਕਰ ਦੋ ਹਾਂ ਨਾ ਜਿੱਥੇ ਕਿ ਛੱਡਣੀ ਜੇ।
ਹਾਂ ਨਾ ਜੀ, 70,000 ਦੀ ਦੇ ਦਾਂਗੇ।
ਲਓ ਜੀ, 70,000 ਦੀ।
ਜੀ, 20 ਬਾਹਰ ਹੀ ਦੁੱਧ ਦੇਣਾ, ਕੋਈ 22 ਕਿਲੋ ਚੋ ਲੇ, 23 ਕਿਲੋ ਚੋ ਲੇ, 24 ਕਿਲੋ ਚੋ ਲੇ।
ਠੀਕ ਆ, ਠੀਕ ਆ। ਲਓ ਜੀ, ਬਾਕੀ ਆਪਣੀ ਸਾਂਭ ਆ, ਚੱਡਾ ਚੁੱਡਾ ਦੱਸਦਾ ਵਾ।
ਵੱਡਾ ਜੇ ਨਾ ਕੋਈ।
ਛੋਟੀ ਜਿਹੀ ਵੈੜ
ਠੀਕ ਹੈ, ਠੀਕ ਹੈ, ਵੱਡੇ ਕੱਦ ਕਾਠ ਵਾਲੀ ਆ, ਬਾਕੀ ਸਾਂਭ ਤੇ ਗੱਲ ਮੁੱਕਦੀ ਆ।
ਲੇਵੇ ਵਾਲੀ ਗਾਂ ਥੋੜ੍ਹੀ ਘੱਟ ਮਿਲਦੀ ਆ।
ਹਾਂਜੀ, ਹਾਂਜੀ।
ਹਾਂ, ਲੇਵਾ ਐ ਪੱਟਾਂ ਦੇ ਵਿੱਚ ਲੇਵਾ।
ਬਹੁਤ ਹੀ ਚੰਗਾ, ਉਨੀ ਅੱਗੇ ਨੂੰ ਬਣ ਜਾਣੀ ਤੇ ਉਨੀ ਪਿੱਛੇ ਨੂੰ।
ਬਣ ਜਾਣੀ ਆ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਵੈੜ ਆ?
ਦੂਜੇ ਨੰਬਰ ਤੇ ਵੀਰ ਜੀ ਵੈੜ ਵੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹਦੀ ਮਗਰ ਆ ਵੱਛੀ ਆ, ABS ਦਾ ਟੀਕਾ ਆ।
ਠੀਕ ਹੈ, ਲਓ ਜੀ, ABS ਦਾ ਪਿੱਛੇ ਜਵਾਕ ਆ ਗਿਆ ਜੀ, ਫੀਮੇਲ ਕਾਫ।
ਏਡੀ ਠੰਡੀ ਆ ਵੀ ਨਾ ਇਹਦੇ ਥੱਲੇ ਵੀ ਕੋਈ ਦੂਸਰਾ ਮਰਾ ਕੋਈ ਭਾਵੇਂ ਵੱਛੀ ਛੱਡੋ ਭਾਵੇਂ ਨਾ ਛੱਡੋ।
ਅੱਛਾ ਜੀ।
ਹਾਂ, ਇਦਾਂ ਹੀ ਥਣ ਈ ਬੜਾ ਲੰਮਾ ਕੱਢ ਲੈਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਬੱਲੀ ਰੂੰ ਵਰਗੀ।
ਲਓ ਜੀ, ਚਵਾਈ ਚੂਈ ਆ ਕਹਿਣ ਇੱਕ ਨੰਬਰ ਆ, ਭੂਰ ਛੱਟਾ ਕੋਈ ਵੀ ਨਹੀਂ ਹੈਗਾ।
ਹਾਂਜੀ।
ਠੀਕ ਹੈ ਜੀ, ਤੇ ਦੁੱਧ ਵੀ ਚਿੱਟਾ ਹਨਾ?
ਹਾਂ, ਦੁੱਧ ਵੀ ਜੀ 14 ਕਿਲੋ ਇਸ ਟਾਈਮ ਤਿਆਰ ਹੋਊ ਵੈੜ ਥੱਲੇ।
ਅੱਛਾ ਜੀ।
ਹਾਂ।
ਲਓ ਜੀ, 14 ਲੀਟਰ ਜਿਹੜਾ ਦੁੱਧ ਤਿਆਰ ਆ।
ਥੋੜ੍ਹੀ ਵੈੜ ਸਾਂਭਣ ਵਾਲੀ ਆ ਇਹ।
ਠੀਕ ਹੈ, ਥੋੜ੍ਹਾ ਜਿਹਾ ਲਿੱਸਾ ਪਣ ਹਨਾ।
ਹਾਂ, ਉਹਨਾਂ
ਸਾਂਭੀ ਥੋੜ੍ਹੀ ਜਿਹੀ ਕਿਸੇ ਨੇ ਘੱਟ ਆ ਭਰਾ ਨੇ, ਬਾਕੀ ਹੈ ਵੈੜ ਇਹ ਵੀ ਚੰਗੀ ਆ।
ਉਹ ਲਿਆਂਦੀ ਉਹ ਸਮਰ ਉਹ ਇਲਾਕੇ ਚੋਂ ਤੇ ਉਧਰੋਂ ਹੜ੍ਹ ਹੁੜ ਨਾ ਆਏ ਤੇ ਪੱਠੇ ਪੁੱਠੇ ਹੈਨੀ ਵਿਚਾਰਿਆਂ ਦੇ।
ਠੀਕ ਹੈ, ਠੀਕ ਆ।
ਤੂੜੀ ਵਿਚਾਰਿਆਂ ਦੀ ਇੰਨੀ ਮੀਂਹ ਨਾਲ ਭਿੱਜੀ, ਸਾਰੀ ਗੰਦੀ ਤੂੜੀ।
ਅੱਛਾ ਜੀ।
ਹਾਂ, ਇੱਥੇ ਪੱਠੇ ਕਰਮਾਂ ਵਾਲੀਆਂ ਜੇ ਆਪਣੇ ਕੋਲ ਰਾਤੀਂ ਆਈਆਂ ਨੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਦੋ ਚਾਰ ਦਿਨ ਸਾਂਭੀ ਗਈ ਦੁੱਧ ਵੀ ਵੀਰ ਵੈੜ 20 ਕਿਲੋ ਕਰ ਦੇ ਜੀ ਕਿਤੇ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ।
14 ਕਿਲੋ ਹੋਊਗਾ।
ਠੀਕ ਹੈ ਜੀ।
ਠੰਡਾ ਕਰਕੇ ਤੇ ਦੁੱਧ ਦੀ ਕੁਆਲਿਟੀ ਵੇਖੋ।
ਦੁੱਧ ਵੀ ਐਨ ਚਿੱਟਾ ਵਾ, ਵੇਖ ਸਕਦੇ ਤੁਸੀਂ।
ਹਾਂ।
ਇਹਨੂੰ ਖੋਲ੍ਹ ਕੇ ਦਿਖਾ ਦਈਏ ਫਿਰ ਮਾੜਾ ਜਿਹਾ ਨਾ। ਲਓ ਜੀ, ਕੱਦ ਕੁੱਦ ਇਹਦਾ ਵੀ ਚੰਗਾ ਵਾ। ਤੇ ਚਲੋ ਕੋਈ ਇਹ ਵੀ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ।
ਪੱਠਿਆਂ ਤੋਂ ਮੂੰਹ ਖਿੱਚਣ ਨਹੀਂ ਡਈਆਂ ਵੈੜਾਂ ਤੇ।
ਬਿਲਕੁਲ, ਬਿਲਕੁਲ ਸਹੀ ਗੱਲ ਆ ਜੀ। ਬਾਕੀ ਚੋਈਆਂ ਚਵਾਈਆਂ ਜੇ ਤੇ ਉਸ ਹਿਸਾਬ ਨਾਲ ਕੋਈ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਹਾਂਜੀ, ਚੋਈਆਂ ਚਵਾਈਆਂ ਦੀ ਵੀਡੀਓ। ਦੁੱਧ ਵੀ ਜੀ 14 ਤੋਂ 14.5 ਹੋ ਸਕਦਾ ਆ ਹਾਲ ਦੀ ਘੜੀ।
ਅੱਛਾ ਜੀ।
13 ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਜੀ, 14 ਤੋਂ ਪਲੱਸ ਹੀ ਆ ਦੁੱਧ ਤੇ 14 ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ।
ਆਹ ਵੇਖੋ, ਇਦਾਂ ਹੀ ਹੱਥ ਲਾਇਆ ਪਸਮ ਵੀ, ਥਣ ਵੇਖੋ ਵੈੜ ਨੇ ਕਿੱਡਾ ਕਿੱਡਾ ਕੱਢ ਲਿਆ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕਿੰਨਾ ਕੁ ਜੇ ਭਾਜੀ ਮੁੱਲ ਇਹਦਾ?
ਮੁੱਲ ਦੇ ਦਈਏ 50 ਕਿਲੋ, 50,000 ਦੀ।
50 ਦੀ?
ਹਾਂਜੀ, ਦੁੱਧ 20 ਕਿਲੋ ਕਰ ਗਈ ਤੇ ਵੈੜ ਇਹਨਾਂ ਦੀ ਹੈਗੀ ਆ।
ਫੇਰ ਹੈਗੀ ਆ ਨਾ।
ਹਾਂ।
ਤੇ ਚਲੋ ਥੋੜ੍ਹੀ ਜਿਹੀ ਲਿੱਸੀ ਆ, ਛੱਡ ਦੋ ਸਾਂਭ।
ਹਾਂ, 45 ਦੀ ਦੇ ਦਈਏ।
ਕਰ ਦੋ ਹਾਂ ਨਾ ਹੀ।
43 ਦੀ ਜਾਣ ਦਿਓ।
43 ਦੀ?
ਹਾਂਜੀ।
ਚੱਲ 1000 ਹੋਰ ਛੱਡ ਦੇ।
1000 ਛੱਡ, 42 ਦੀ ਹੋ ਗਈ ਜੀ।
ਠੀਕ ਆ, ਲਓ ਜੀ, 42।
ਦੁੱਧ ਭਾਵੇਂ ਸਾਡੇ ਕੋਲ ਵੀਡੀਓ ਵਾਲਾ ਇੱਥੇ ਆਣ ਕੇ ਕੋਈ ਚੋਵੇ ਦੋ ਟਾਈਮ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, 14 ਲੀਟਰ ਜਿਹੜਾ।
ਦੁੱਧ 18 ਕਿਲੋ ਹੀ ਕਰ ਜੂ ਫੇਰ।
ਠੀਕ ਆ, ਠੀਕ ਆ। ਲਓ ਜੀ, ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਬਾਈ ਕਹਿੰਦਾ ਕਿ 18 ਹੀ ਕਰ ਜੂਗੀ। ਸਾਂਭਣ ਵਾਲੀ ਆ ਥੋੜ੍ਹੀ ਜਿਹੀ ਤੇ ਰੇਟ ਬਿਲਕੁਲ ਨਾਰਮਲ ਪਾ ਦਿੱਤਾ ਵੀਰ ਨੇ 42,000। ਤੇ ਬਾਕੀ ਜਿਹੜੀ ਆ ਪਹਿਲੇ ਨੰਬਰ ਤੇ ਦਿਖਾਈ, ਪੰਡਾਂ ਪਾਈਆਂ ਪਈਆਂ ਕਰਮਾਂ ਵਾਲੀ ਨੇ ਤੇ ਵੱਡੇ ਕੱਦ ਕਾਠ ਵਾਲੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।